ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨਾਗਰਿਕਾਂ ਨੂੰ 트럼ਪ ਸਰਕਾਰ ਦੇ ਵੱਲੋਂ ਰਿਪੋਰਟ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ ਹੀ ਅਮਰੀਕਾ ਦੇ ਵੱਲੋਂ ਇੱਕ ਹੋਰ ਜਹਾਜ਼ ਰਾਹੀਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਵਾਪਸ ਦੇਸ਼ ਭੇਜਿਆ ਗਿਆ ਜਿਨ੍ਹਾਂ ਦੇ ਵਿੱਚ ਸਰਹੰਦ ਦੇ ਵਾਰ ਨੰਬਰ 23 ਤਲਾਨੀਆਂ ਦਾ ਰਹਿਣ ਵਾਲਾ ਗੁਰਮੀਤ ਵੀ ਸ਼ਾਮਲ ਹੈ ਹਲਕਾ ਫਤੇਗੜ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਮੀਰ ਸਿੰਘ ਰਾਏ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਦੇ ਲਈ ਪਹੁੰਚੇ ਜਾਨਯੋਕ ਸਰਦਾਰ ਕੋਰਸੀ ਮਾਨ ਸਾਹਿਬ ਕੱਲ ਆਪਗੇ ਸੀ ਇਸ ਤੋਂ ਸਪਸ਼ਟ ਹੈ ਕਿ ਜਿਹੜੀ ਮਾਨ ਸਰਕਾਰ ਦੀ ਇੰਟੈਂਸ਼ਨ ਹੈ ਉਹ ਸਾਡੇ ਸ ਨੌਜਵਾਨਾਂ ਨਾਲ ਹੈ ਜਿਵੇਂ ਸਾਡੇ ਨੌਜਵਾਨ ਨੇ ਦੱਸਿਆ ਭਰਾ ਨੇ ਬਹੁਤ ਮਾੜਾ ਇਹਨਾਂ ਨਾਲ ਹੋਇਆ ਕਿੰਨੇ 18-18 ਘੰਟੇ ਤੁਰੇ ਔਰ ਇਹ ਦੱਸਿਆ ਕਿ ਉਧਰੋਂ ਤੋਂ ਅੱਜ ਪੈਂਟ ਇਹਨਾਂ ਨੇ ਚੇਂਜ ਕੀਤੀ ਹੈ ਪਾਣੀ ਵੀ ਇਹਨਾਂ ਨੂੰ ਇੱਕ ਕੋਟਾਂ ਦੇ ਤੌਰ ਤੇ ਮਿਲਦਾ ਸੀ ਸੋ ਇਹ ਬਹੁਤ ਰਾਸ਼ਦੀ ਹੈ ਔਰ ਸਾਡੀਆਂ ਸਰਕਾਰਾਂ ਨੂੰ ਪਿਛਲੇ ਨੂੰ ਚਾਹੀਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ ਇੱਥੇ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਂਦੇ ਸੋ ਸਾਰੇ ਅਸੀਂ ਲੱਗੇ ਹਾਂ ਮਾਨਯੋਗ ਸਰਕਾਰ ਕੋਲ ਸਿਮਾਨ ਸਾਡੇ ਵਿੱਚ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਰੋਜ਼ਗਾਰ ਦਈਏ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਇਹ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਜਿਹੜੀ ਸਹਤਾ ਕਰੀਏ ਸੋ ਮਾਨ ਸਰਕਾਰ ਕੋਈ ਨਵੇਂ ਰੂਲ ਬਣਾ ਕੇ ਜਿਹੜੇ ਸਾਡੇ ਬਾਹਰ ਗਏ ਨੇ ਬੰਦੇ ਜਿਨ੍ਹਾਂ ਦਾ ਨੰਨ ਇੰਨਾਂ ਤਸ਼ੱਦਦ ਹੋਇਆ ਕੋਈ ਨਾ ਕੋਈ ਮਦਦ ਅਸੀਂ ਜ਼ਰੂਰ ਕਰਾਂਗੇ ਨਾਲ ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ